ਅੱਜ Punjab Bandh ਦਾ ਸੱਦਾ, ਇਹਦੇ ਬਾਰੇ ਦਿਓ ਜਾਣਕਾਰੀ।
ਅੱਜ ਜੋ Punjab Bandh ਦਾ ਸੱਦਾ ਹੈ, ਉਹ ਜਿਹੜਾ Khanauri border ਦੇ ਉੱਪਰ, ਸੰਭੂ ਬਾਰਡਰ ਦੇ ਉੱਪਰ, ਰਤਨਪੁਰਾ ਬਾਰਡਰ ਦੇ ਉੱਪਰ ਕੇਂਦਰ ਸਰਕਾਰ ਦੇ ਨਾਲ ਮਤਲਬ ਸੰਘਰਸ਼ ਲੜਿਆ ਜਾ ਰਿਹਾ ਹੈ। ਪਿਛਲੇ ਘੋਲ ਦੀਆਂ ਮੰਗਾਂ ਜੋ ਸਰਕਾਰ ਨੇ ਮੰਨ ਲਈਆਂ ਸੀ ਔਰ ਲਾਗੂ ਕਰਨ ਤੋਂ ਟਾਲ ਮਟੋਲ ਕਰ ਰਹੀ ਹੈ, ਉਦੋਂ 10.5 ਮਹੀਨੇ ਹੋ ਗਏ ਘੋਲ ਆਪਣਾ ਵਿੱਢਿਆ ਹੋਇਆ ਔਰ ਸਰਕਾਰਾਂ ਮਟਰ ਬਣੀਆਂ ਬੈਠੀਆਂ ਨੇ, ਗੱਲ ਨਹੀਂ ਸੁਣਦੀਆਂ। ਉਹਦੇ ਸੰਬੰਧ ਵਿੱਚ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਜਿਹੜੇ ਅੱਜ ਉਹਦਾ ਮਰਨ ਵਰਤ 35ਵੇਂ ਦਿਨ ਪਹੁੰਚ ਗਿਆ। ਪਰ ਸਰਕਾਰਾਂ ਦਾ ਜਿਹੜਾ ਰੁੱਖ ਹੈ, ਉਹ ਬਹੁਤ ਮਤਲਬ ਕਿਸਾਨ ਵਿਰੋਧੀ ਹੈ, ਦੇਸ਼ ਵਿਰੋਧੀ ਹੈ। ਉਸ ਗੱਲ ਨੂੰ ਲੈ ਕੇ ਦੋਹਾਂ ਫੋਰਮਾਂ ਵੱਲੋਂ ਅੱਜ ਦਾ ਪ੍ਰੋਗਰਾਮ ਦਿੱਤਾ ਗਿਆ ਸੀ Punjab Bandh ਦਾ। ਉਹ Punjab Bandh ਅਸੀਂ ਅੱਜ ਭੀਖੀ ਇਲਾਕੇ ਵੱਲੋਂ, ਭੀਖੀ ਬਲਾਕ ਵੱਲੋਂ, ਭੀਖੀ ਦੇ barnala chowk ਦੇ ਵਿੱਚ ਕਰ ਰਹੇ ਹਾਂ, ਜਿਹਦੇ ਵਿੱਚ ਸਾਨੂੰ ਹਰੇਕ ਖੇਤਰ ਦੇ ਲੋਕਾਂ ਵੱਲੋਂ, ਹਰੇਕ ਖੇਤਰ ਦੀਆਂ ਜਥੇਬੰਦੀਆਂ ਵੱਲੋਂ ਬਹੁਤ ਭਾਰੀ ਸਮਰਥਨ ਮਿਲ ਰਿਹਾ ਹੈ। ਸਾਡੀ ਆਸ ਤੋਂ ਵੱਧ ਸਮਰਥਨ ਮਿਲ ਰਿਹਾ ਹੈ। ਦੇਸ਼ ਦੇ ਲੋਕ, ਪੰਜਾਬ ਦੇ ਲੋਕ ਇਹ ਜਾਣਨ ਲੱਗੇ, ਸਮਝਦੇ ਨੇ ਵੀ ਜੋ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੇ, ਉਹਨਾਂ ਨੇ ਸਾਨੂੰ ਬਰਬਾਦ ਕਰਕੇ ਰੱਖ ਦੇਣਾ ਹੈਗਾ। ਉਹ ਨੀਤੀਆਂ ਨੇ ਪੰਜਾਬ ਨੂੰ ਕੀ ਇਕੱਲੇ ਸਾਰੇ ਭਾਰਤ ਦੇਸ਼ ਨੂੰ, ਭਾਰਤ ਦੇਸ਼ ਦੇ ਕਿਸਾਨ ਨੂੰ, ਭਾਰਤ ਦੇਸ਼ ਦੇ ਹੋਰ ਖੇਤਰਾਂ ਦੇ ਲੋਕਾਂ ਨੂੰ, ਸਾਰੇ ਕਿੱਤੇਦਾਰ ਲੋਕਾਂ ਨੂੰ ਭਾਵੋ ਉਹਨਾਂ ਨੀਤੀਆਂ ਦੇ ਤਹਿਤ ਬਰਬਾਦ ਕਰਕੇ ਸਾਥੋਂ ਇਹਨਾਂ ਨੇ ਸਸਤੀ ਮਜ਼ਦੂਰੀ ਕਰਾਉਣੀ ਹੈ ਔਰ ਵੱਡੇ ਵੱਡੇ ਫਾਰਮਾਂ ਦੇ ਵਿੱਚ ਸਾਥੋਂ ਜ਼ਮੀਨ ਖੋਹ ਕੇ ਤਬਦੀਲ ਕਰ ਦੇਣੀ ਹੈ। ਸਾਡੇ ਖੇਤਾਂ ਵਿੱਚ ਹੀ ਉਹ ਫਾਰਮ ਬਣਾ ਕੇ ਸਾਥੋਂ ਸਸਤੀ ਮਜ਼ਦੂਰੀ ਕਰਾਉਣਾ ਚਾਹੁੰਦੇ ਨੇ ਔਰ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਤੇ ਉਹ ਕਾਰਪੋਰੇਟ ਘਰਾਣੇ ਸਾਡੀਆਂ ਸਰਕਾਰਾਂ ਨੂੰ ਚਲਾ ਰਹੀਆਂ ਨੇ। ਉਸ ਗੱਲ ਨੂੰ ਸਾਡਾ ਭਾਰਤ ਦੇ ਲੋਕ, ਪੰਜਾਬ ਦੇ ਲੋਕ ਸਮਝ ਰਹੇ ਨੇ ਔਰ ਅੱਜ ਦਾ ਜਿਹੜਾ ਪੰਜਾਬ ਦਾ ਬੰਦ ਦਾ ਸੱਦਾ ਹੈ, ਉਹਨੂੰ ਪੂਰਨ ਸਫਲਤਾ ਬਣਾਇਆ ਹੈ। ਅਸੀਂ ਸਾਰੇ ਪੰਜਾਬ ਵਾਸੀਆਂ ਦੇ, ਦੇਸ਼ ਵਾਸੀਆਂ ਦੇ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀਆਂ ਚਾਲਾਂ ਨੂੰ ਸਮਝਦੇ ਨੇ ਔਰ ਉਹਨਾਂ ਦੀਆਂ ਨੀਤੀਆਂ ਨੂੰ ਸਫਲ ਨਹੀਂ ਹੋਣ ਦਿਆਂਗੇ। ਪੰਜਾਬ ਦੇ ਲੋਕ ਇੱਥੇ ਅਸੀਂ ਕੱਟ ਕੇ ਮਰ ਤਾਂ ਸਕਦੇ ਹਾਂ, ਝੁਕਦੇ ਨਹੀਂ, ਕੰਚ ਵਾਂਗੂ ਟੁੱਟ ਜਾਂਗੇ, ਪਰ ਉਹਨਾਂ ਦੀਆਂ ਨੀਤੀਆਂ ਨੂੰ ਮੋੜਾ ਦੇ ਕੇ ਹਟਾਂਗੇ ਜੀ।
ਬੰਦ ਹੈ Punjab Bandh, ਇਹਦੇ ਸੰਬੰਧ ਚ ਦਿਓ ਜਾਣ।
ਅੱਜ Punjab Bandh ਹੈ। ਮੁੱਖ ਤੌਰ ਤੇ ਸਾਰੇ ਜਥੇਬੰਦੀਆਂ ਨੇ ਰਲ ਮਿਲ ਕੇ ਅੱਜ Punjab Bandh ਦਾ ਸੱਦਾ ਦਿੱਤਾ ਸੀ। ਤਰਕਸ਼ੀਲ ਸੁਸਾਇਟੀ ਨੇ ਵੀ ਇਸ ਪੰਜਾਬ ਦੇ ਬੰਦ ਦੇ ਸੱਦੇ ਨੂੰ ਸਮਰਥਨ ਦਿੱਤਾ, ਕਿਉਂਕਿ ਸਾਡੇ ਬਜ਼ੁਰਗ ਕਿਸਾਨ ਆਗੂ ਡੱਲੇਵਾਲ ਸਾਹਿਬ ਪਿਛਲੇ ਲਗਭਗ 35 ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਨੇ। ਉਹਨਾਂ ਦੀ ਕੋਈ ਵੀ ਹਜੇ ਤੱਕ ਗੱਲ ਨਹੀਂ ਸੁਣੀ ਜਾ ਰਹੀ, ਨਾ ਸਰਕਾਰਾਂ ਸੁਣ ਰਹੀਆਂ ਨੇ, ਨਾ ਹੀ ਕੋਈ ਪ੍ਰਸ਼ਾਸਨ ਸੁਣ ਰਿਹਾ। ਕਿਉਂਕਿ ਜਦੋਂ ਖੇਤੀ ਦੇ ਤਿੰਨੇ ਕਾਨੂੰਨ ਵਾਪਸ ਲਏ ਗਏ ਸੀ ਤਾਂ ਸੈਂਟਰ ਸਰਕਾਰ ਨੇ ਇੱਕ ਕਿਸਾਨਾਂ ਲਈ ਵਾਅਦਾ ਕੀਤਾ ਸੀ ਵੀ ਅਸੀਂ MSP ਦੀ ਗਰੰਟੀ ਦੇਵਾਂਗੇ, ਪਰ ਉਹ ਕਾਨੂੰਨ ਵਾਪਸ ਲੈਣ ਤੋਂ ਬਾਅਦ ਵੀ ਅਜੇ ਤੱਕ MSP ਦੀ ਕੋਈ ਗਰੰਟੀ ਨਹੀਂ ਦਿੱਤੀ। ਇਹ ਲਗਾਤਾਰ ਜੱਦੋ-ਜਹਿਦ ਚੱਲ ਰਹੀ ਹੈ। ਅੱਜ ਸਾਡੇ ਆਗੂ ਜਿਹੜੇ ਮਰਨ ਵਰਤ 'ਤੇ ਬੈਠੇ ਨੇ ਅਤੇ ਇੱਕ ਕਹਿਣ ਦਾ ਮਤਲਬ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਦੇ ਰਹੇ ਨੇ। ਹੁਣ ਦੇਖੋ ਸਰਕਾਰਾਂ ਕਰਦੀਆਂ ਕੀ ਨੇ। ਸਰਕਾਰਾਂ ਨੂੰ ਬਾਕੀ ਸਭ ਕੁਝ ਛੱਡ ਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਟਾਲ ਮਟੋਲ ਕਰ ਰਹੀਆਂ ਨੇ। ਅਤੇ ਦੂਜੀ ਗੱਲ ਇਹ ਹੈ, ਇੱਕ ਉਹ ਤਿੰਨ ਕਾਨੂੰਨ ਜਿਹੜੇ ਰੱਦ ਕੀਤੇ ਸੀ ਅਤੇ ਉਹਨਾਂ ਦੇ ਰੱਦ ਕਰਨ ਤੋਂ ਬਾਅਦ ਹੁਣ ਕੁਛ ਨਵੇਂ ਕਾਨੂੰਨ ਵੀ ਲੈ ਕੇ ਆਉਣ ਬਾਰੇ ਸੋਚ ਰਹੇ ਨੇ। ਖੇਤੀ ਨੀਤੀਆਂ ਦੇ ਵਿੱਚ ਉਹਨੂੰ ਸੁਧਾਰ ਕਹਿ ਰਹੇ ਨੇ, ਉਹ ਵੀ ਲੋਕਾਂ ਲਈ ਮਾਰੂ ਕਾਨੂੰਨ ਨੇ।